ਮੁੱਖ ਮੰਤਰੀ ਮਾਨ ਸਾਹਿਬ ਦੀ ਕੋਟੀ ਤੋਂ 50 ਕਦਮ ਦੂਰ ਇਹ ਨਿਆਗਾਉਂ ਹੈ। ਕੈਨ ਨੂੰ ਨਿਆਗਾਉਂ ਹੈ ਪਰ ਹੈ ਹਾਲੀ ਦਾ ਪੰਜਾਬ ਦੇ ਜਿਹੜੇ ਪੁਰਾਣੇ ਪਿੰਡਾਂ ਹਨ ਉਹਨਾਂ ਤੋਂ ਵੀ ਮਗਾ। ਪੰਜਾਬ ਦੇ ਕਈ ਸਾਰੇ ਪਿੰਡ ਹਨ ਜਿਹੜੇ ਪੁਰਾਤਨ ਪਿੰਡ ਹਨ ਉਹ ਵੀ ਇਹਨਾਂ ਤੋਂ ਬਹੁਤ ਚੰਗੇ ਨੇ। ਔਰ ਜਿਸ ਕੋ ਜਿੱਥੇ ਅਸੀਂ ਖੜੇ ਆ ਇਹਨੂੰ ਕਹਿੰਦੇ ਆ ਨਿਆਗਾਉਂ ਦਾ ਵਿਕਾਸਨਗਰ ਵਾਲੇ ਰੇ। ਹੁਣ ਤੁਸੀਂ ਹੱਸ ਰੋਗੇ ਵਿਕਾਸਨਗਰ ਇੱਥੇ ਵਿਕਾਸ ਕਿਤੇ ਦਿੱਖਦਾ ਹੈ? ਇੱਕ ਘਟ ਤੋਂ ਘਟ ਜਿਹੜੀ ਇੱਥੇ ਆਬਾਦੀ ਹੈ ਇਹ 25 ਤੋਂ 30 ਸਾਲ ਪੁਰਾਣੀ ਆਬਾਦੀ ਹੈ ਤੇ ਜੇ ਧਿਆਨ ਨਾਲ ਦੇਖੋਗੇ ਇੱਥੇ ਪਾਣੀ ਇਕੱਠਾ ਹੁੰਦਾ ਸਤਿ ਸ਼੍ਰੀ ਅਕਾਲ ਨਮਸਕਾਰ ਅੱਜ ਅਸੀਂ ਖੜੇ ਹਾਂ ਨਿਆ گاਉਂ ਚ ਮੁੱਖ ਮੰਤਰੀ ਮਾਨ ਸਾਹਿਬ ਦੀ ਕੋਟੀ ਤੋਂ 50 ਕਦਮ ਦੂਰ ਇਹ ਨਿਆ گاਉਂ ਹੈ ਗੈਨੂ ਨਿਆ گاਉਂ ਹੈ ਪਰ ਹੈ ਹਾਲੀ ਦਾ ਪੰਜਾਬ ਦੇ ਜਿਹੜੇ ਪੁਰਾਣੇ ਪਿੰਡ ਹੈ ਉਹਨਾਂ ਤੋਂ ਵੀ ਮਾੜਾ ਪੰਜਾਬ ਦੇ ਕਈ ਸਾਰੇ ਪਿੰਡ ਹੈ ਜਿਹੜੇ ਪੁਰਾਤਨ ਪਿੰਡ ਹੈ ਉਹ ਵੀ ਇਹਨਾਂ ਤੋਂ ਬਹੁਤ ਚੰਗੇ ਨੇ ਔਰ ਜਿੱਥੇ ਅਸੀਂ ਖੜੇ ਆ ਇਹਨੂੰ ਕਹਿੰਦੇ ਆ ਨਿਆ ਗਾਉਂ ਦਾ ਵਿਕਾਸਨਗਰ ਵਾਲੇ ਰੇ ਹੁਣ ਤੁਸੀਂ ਹੱਸ ਰੋਗੇ ਵਿਕਾਸਨਗਰ ਇੱਥੇ ਵਿਕਾਸ ਕਿਤੇ ਦਿਖਦਾ ਇੱਕ ਘੱਟ ਤੋਂ ਘੱਟ ਜਿਹੜੀ ਇੱਥੇ ਆਬਾਦੀ ਹੈ ਇਹ 25 ਤੋਂ 30 ਸਾਲ ਪਾਣੀ ਆਬਾਦੀ ਹੈ ਤੇ ਜੇ ਧਿਆਨ ਨਾਲ ਦੇਖੋਗੇ ਇੱਥੇ ਪਾਣੀ ਇਕੱਠਾ ਹੁੰਦਾ ਹੁਣ ਮੀਂਹ ਬੰਦ ਹੋਏ ਨੂੰ ਵੀ ਡੇਢ ਦੋ ਘੰਟੇ ਹੋ ਗਏ ਡੇਢ ਦੋ ਘੰਟੇ ਪਹਿਲੇ ਪਾਣੀ ਜੜਾ ਉਹ ਬਾਹਰ ਤੱਕ ਛਾਲਾ ਮਾਰਦਾ ਸੀਗਾ ਗੱਡੀ ਲੰਘਣੀ ਔਖੀ ਸੀ ਇੰਨਾ ਹੀ ਨਹੀਂ ਹੈ ਇੱਥੇ ਕੁਝ ਸਿਵਰਸ ਅਪਾਇੰਟੇ ਟੱਕਰ ਨਹੀਂ ਹੁੰਦੇ ਕਾਲ ਨੂੰ ਢੱਕਣ ਕਿਤੇ ਮੀ ਦੇ ਕਰਕੇ ਹਿੱਲ ਜਾਵੇ ਹਿੱਲੇ ਜਾਏ ਤੇ ਉਹਦੇ ਕਰਕੇ ਕੀ ਹੋਣਾ ਕੋਈ ਬੰਦਾ ਉਹਦੇ ਵਿੱਚ ਗਿਰ ਵੀ ਸਕਦਾ ਹੈ ਦੋਸਤੋ ਮੇਰੇ ਨਾਲ ਅਤਲ 로ੜਾ ਜੀ ਨੇ ਅਤਲ 로ੜਾ ਜੀ ਅਤਲ 로ੜਾ ਜੀ ਵੀ ਇੱਥੇ ਸਮਾਜ ਸੇਵੀ ਨੇ ਔਰ ਚੰਗਾ ਇਹਨਾਂ ਮੁੱਦਿਆਂ ਨੂੰ ਚੱਕਦੇ ਨੇ ਅੱਜ ਅਸੀਂ ਨਿਆਹ گاਉਂ ਦੇ ਰਾਉਂਡ ਤੇ ਆ ਤੇ ਇਸ ਤੋਂ ਬਾਅਦ ਮੈਂ ਵਿਕਾਸਨਗਰ ਤੁਹਾਨੂੰ ਹੋਰ ਵੀ ਇਲਾਕੇ ਦਿਖਾਣਾ ਦੋਸਤੋ ਇਹ ਦੇਖੋ ਹੁਣ ਇੱਥੇ ਲੋਕਾਂ ਨੂੰ ਲੰਘਣਾ ਹੈ ਤੇ ਲੰਘਣ ਕਿਵੇਂ ਜੇ ਇੱਥੇ ਪੈਦਲ ਚੱਲਣ ਵਾਲੇ ਬਹੁ ਗਿਣਤੀ ਲੋਕ ਨੇ ਉਹਨਾਂ ਨੂੰ ਕਿੱਥੇ ਲੰਘਣਾ ਪਣਾ ਇੱਥੋਂ ਹੁਣ ਹਾਲ ਮੈਂ ਤੁਹਾਨੂੰ ਆਪ ਚੱਲ ਕੇ ਦਿਖਾਂਦਾ ਪਿਆ ਇੱਥੇ ਇਹ ਦੇਖੋ ਜਾਂ ਤਾਂ ਮੇਰੇ ਬੂਟ ਵਿੱਚ ਧਸਣਗੇ ਇਹ ਦੇਖੋ ਇਹ ਹਾਲ ਦੇਖੋ ਨਾ ਹੁਣ ਇਹ गिरते-गिरते ਬਚ ਰ ਮੈਨੂੰ ਨਹੀਂ ਪਤਾ ਇਹ ਥੱਲੇ ਸੀਵਰੇਜ ਦਾ ਕੁਝ ਖੱਡਾ ਵੀ ਹੋ ਸਕਦਾ ਹੈ ਠੀਕ ਹੈ ਉਹਦੇ ਵਿੱਚ गिर ਵੀ ਸਕਦੇ ਆ ਲੇਕਿਨ ਸਰਕਾਰ ਨੂੰ ਦੀ ਕੋਈ ਚਿੰਤਾ ਹੀ ਨਹੀਂ ਹੈ ਮਾਨ ਸਾਹਿਬ ਤਾਂ ਸਿਰਫ ਵਿਗਿਆਪਨਾ ਚ ਹੀ ਦੱਸਣ ਦੇਖੋ ਮੈਂ ਟੱਪਾਂ ਵੀ ਕਿੱਥੋਂ ਮੈਂ ਉਸ ਪੁੱਤਰ ਜਣ ਟੱਪਾਂ ਵੀ ਕਿੱਥੋਂ ਟੱਪਣ ਵਾਸਤੇ ਮੈਨੂੰ ਰਾਹ ਲੱਭਣਾ ਪੈਣਾ ਹੈ ਇੱਟਾਂ ਕਿਸੇ ਭਲੇ ਮਨਸ ਰੱਖਤੀਆਂ ਤੇ ਇਹ ਟੱਪ ਪੈਰ ਰੱਖ ਕੇ ਚੱਲ ਜਾਗੇ ਨਹੀਂ ਤਾਂ ਇੱਥੋਂ ਲੰਘਣਾ ਵੀ ਜਿਹੜਾ ਹੈ ਬਹੁਤ ਔਖਾ ਹੈ ਇਹ ਹੈ ਵਿਕਾਸ ਨਗਰ ਦਾ ਹੱਲ ਮੁੱਖ ਮੰਤਰੀ ਮਾਨ ਸਾਹਿਬ ਦੇ ਘਰ ਤੋਂ ਹਾਰਡਲੀ 50 ਮੀਟਰ ਦੂਰ ਵੀ ਇਹ ਜਗਾ ਨਹੀਂ ਹੈ ਇਨਾ ਸਾਡਾ ਇੱਥੇ ਅਤੁਲ ਅਰੋੜਾ ਜੀ ਦੇ ਪੇਰੈਂਟਸ ਦਾ ਘਰ ਹੈ। ਅ ਦੇਖੋ ਰਾ ਦੇਖੋ ਨਾ ਇਹ ਕਹਿੰਦੇ ਨੇ ਕਿ 15-18 ਸਾਲ ਪਹਿਲੇ 18 ਸਾਲ ਪਹਿਲੇ ਨਾ ਇੱਥੇ ਆ ਕੇ ਉਹਨਾਂ ਨੇ ਮਕਾਨ ਲਿਆ ਸੀਗਾ ਜੀ। ਤੇ ਪਲਾਟ ਲਿਆ ਸੀਗਾ ਬਣਾਇਆ। ਔਰ ਅੱਜ ਉਹਨਾਂ ਦੇ ਪਲਾਟ ਦਾ ਰਾ ਦੇਖੋ ਹੈਗਾ ਰਾ ਕਿਤੋਂ ਲੰਘ ਸਕਦੇ ਆ ਪਾਣੀ ਵਿੱਚ ਜੇ गिर ਨਾ ਜਾਈਏ ਇਹ じゃ 12ਵਾਂ ਕਦਮ ਰੱਖ ਕੇ ਚੱਲਣਾ ਪੈਂਦਾ। ਔਰ ਅੱਜ ਇੱਥੇ 20 ਲੱਖ ਰੁਪਏ ਮਰਲਾ ਮਿਲਦੀ ਹੈ ਜਗਾ 20 ਲੱਖ ਰੁਪਏ ਮਰਲਾ ਔਰ ਜਿੱਥੇ 20 ਲੱਖ ਰੁਪਏ ਜ ਮਰਲਾ ਜਗਾ ਮਿਲਦੀ ਹੋਏ 15 ਤੋਂ 20 ਸਾਲ ਤੋਂ ਉਥੇ ਲੋਕ ਰਹਿੰਦੇ ਹੋਣ ਉਸ ਥਾਂ ਦਾ ਤੁਸੀਂ ਜਿਹੜਾ ਹੈਗਾ ਹਾਲ ਧਿਆਨ ਨਾਲ ਦੇਖ ਲੋ ਇਹ ਹੈ ਮੁੱਖ ਮੰਤਰੀ ਸਾਹਿਬ ਦੇ ਘਰ ਤੋਂ ਸਰਕਾਰੀ ਜਿਹੜਾ ਨਿਵਾਸ ਹੈ ਉਥੋਂ ਲਗਭਗ 50 ਮੀਟਰ ਦੂਰ ਇਹ ਥਾਂ ਦੀ ਹੈ ਜਿਹਨੂੰ ਕਹਿੰਦੇ ਨਿਆਹ ਗਾਉਂ ਔਰ ਨਿਆਹ ਗਾਉਂ ਦਾ ਵਿਕਾਸਨਗਰ ਜਿਹੜਾ ਵਿਕਾਸ ਤੋਂ ਬਿਲਕੁਲ ਹੀ ਉਲਿਆ ਹੋ ਕੋ ਅਸੀਂ ਮੈਂ ਦੱਸਿਆ ਨਾ ਅਸੀਂ ਜਿਹਨਾਂ ਘਰ ਚੱਲੇ ਆ ਇਹ ਇਹਨਾਂ ਭਾਈ ਸਾਹਿਬ ਦੇ ਮਾਤਾ ਪਿਤਾ ਦਾ ਘਰ ਹੈ ਪਿੱਛੇ ਕੱਚਾ ਹੈ ਇਹ ਅੱਗੇ ਪੱਕਾ ਹੈ ਤੇ ਪੱਕੇ ਦੇਖੋ ਜੇ ਅਸੀਂ ਇਹਨਾਂ ਦੇ ਘਰ 'ਚ ਅੱਗੇ ਆ ਕੇ ਕੈਮਰਾਮੈਨ ਦੱਸਣਗੇ ਇਹਨਾਂ ਦੇ ਘਰ 'ਚ ਦਿੱਸ ਤਸੀ ਇਹ ਤੇ ਇਸ ਇਹ ਸੋਨਾ ਸੁਨੱਖਾ ਇੱਕ ਘਰ ਹੈ ਦੇਖੋ ਆச்சா ਘਰ ਹੈ ਦੇਖਣ ਦੇਖਣ ਨੂੰ ਅੱਛਾ ਲੱਗਾ ਇਹ ਦੇਖੋ ਏਸੀ ਏਸੀ ਫਿੱਟ ਹੈ ਹਨਾ ਮਾਰਬਲ ਲੱਗਿਆ ਹੋਇਆ ਹੈ ਇਹ ਜਿਹੜੀ ਥੱਲੇ ਤੁਸੀਂ ਦੇਖ ਰਹੇ ਹੋ ਗਲੀ ਵੀ ਹੈ ਨਾ ਇਹ ਥੱਲੇ ਮਾਰਿਆ ਜੇ ਕੈਮਰਾ ਇਹ ਜਿਹੜੇ ਥੱਲੇ ਦੀ ਲੱਗੀ ਵੀ ਹੈ ਨਾ ਟਾਈਲਾਂ ਇਹ ਇਹਨਾਂ ਨੇ ਆਪ ਆਪਣੇ ਪੈਸੇ ਨਾਲ ਲਾਈਆਂ ਸੋ ਜਿਹੜੇ ਲੋਕ ਬੜੀ ਮਿਹਨਤ ਦੇ ਨਾਲ ਆਪਣੀ ਉਮਰ ਭਰ ਦੀ ਕਮਾਈ ਲਾ ਕੇ ਅੱਛੇ ਜਿੰਦਾ ਮਕਾਨ ਬਣਾਇਆ 20-20 ਲੱਖ ਰੁਪਏ ਮਰਲੇ 'ਚ ਇਹਨਾਂ ਨੇ ਮਕਾਨ ਜਗ੍ਹਾ ਲਈ ਮਕਾਨ ਬਣਾਇਆ ਹੁਣ ਟਾਇਲਾਂ ਵੀ ਆਪ ਪਾਣੀ ਪੈ ਰਹੀਆਂ ਸਰਕਾਰ ਇੱਕ ਭੋਰਾ ਪੈਸਾ ਵੀ ਇੱਥੇ ਨਹੀਂ ਲਾ ਰਹੀ ਸਰਕਾਰ ਦਾ ਪੈਸਾ ਤਾਂ ਅੰਦਾ ਹੋਣਾ ਜਾਂਦਾ ਕਿੱਥੇ ਹੈ ਪਤਾ ਨਹੀਂ ਪਰ ਇਹ ਗੱਲ ਪੱਕੀ ਹੈ ਮੁੱਖ ਮੰਤਰੀ ਮਾਨ ਸਾਹਿਬ ਨੂੰ ਆਪਣੇ ਘਰ ਤੋਂ 50 ਮੀਟਰ ਵੀ ਇਹਨਾਂ ਦੀ ਮੁਸ਼ਕਲਾ ਨਹੀਂ ਦਿਖਦੀ ਆ ਦੋਸਤੋ ਜਿੱਥੇ ਅਸੀਂ ਖੜੇ ਆ ਇਹ ਅਦਰਸ਼ ਨਗਰ ਹੈ ਇਹ ਅਦਰਸ਼ਨਗਰ ਦੇ ਸੜਕਾਂ 'ਚ ਲੱਗੀਆਂ ਹੋਈਆਂ ਟਾਈਲਾਂ ਜਿਹੜੀਆਂ ਟਾਈਲਾਂ ਮੀਂਹ ਤੋਂ 4-5 ਦਿਨ ਪਹਿਲੇ ਇਹਨਾਂ ਨੇ ਪਟਦੀਆਂ ਪਟੀਆਂ ਕਿਨੇ ਇੱਥੇ ਦੀ ਜਿਹੜੀ ਨਗਰ ਪੰਚਾਇਤ ਹੈ ਜਾਂ ਮਿਊਨਿਸਪੈਲਿਟੀ ਹੈ ਨਿਆ ਗੋਂਦੀ ਤੇ ਕੋਪਲੇ ਮਾਨਸ ਅਫਸਰਾਂ ਨੂੰ ਪੁੱਛੇ ਕਿ ਬਈ ਇਹ ਦੱਸੋ ਮੀਂਹ ਤੋਂ 4-5 ਦਿਨ ਪਹਿਲੇ ਵੀ ਕੋਈ ਫਜ ਪਟਪਟਾ ਦਾ ਕੰਮ ਕਰਦਾ ਜਿਹੜੇ ਲੋ ਲੰਘਦੇ ਸੀ ਉਹ ਰਾਹ ਵੀ ਬੰਦ ਹੋ ਗਿਆ ਸ਼ਿਕਾਇਤ ਲੋਕਾਂ ਦੀ ਹੋਣੀ ਹੈ ਉੱਪਰ ਖਾਪਾ ਰਸਤਾ ਠੀਕ ਕਰੋ ਪਰ ਇਹ ਸੀ ਮੀ ਤੋਂ ਪਹਿਲੇ ਪੱਟ ਦੋ ਇਹ ਤਾਂ ਕਿਸ ਨੇ ਨਹੀਂ ਕਿਹਾ ਹੁਣ ਹਾਲ ਦੇਖੋ ਇੱਥੇ ਦੇ ਇਲਾਕੇ ਦਾ ਇਹ ਹੈ ਭਗਵੰਤ ਮਾਨ ਸਾਹਿਬ ਦੇ ਘਰੋਂ 50 ਮੀਟਰ ਦੂਰ ਘਰ ਪੈਂਦਾ ਹੈ ਆਦਰਸ਼ ਨਗਰ ਦਾ ਹਾਲ ਹੁਣ ਆਦਰਸ਼ ਨਗਰ ਤਾਂ ਯਾਨੀ ਇਹ ਤਾਂ ਮੈਨੂੰ ਲੱਗਦਾ ਹੈ ਕਿ ਵੀ ਜਿਵੇਂ ਆਦਰਸ਼ ਤੋਂ ਪੁੱਠਾ ਜਿਹੜਾ ਹੁੰਦਾ ਹੈ ਉਹ ਬਣ ਗਿਆ ਹੋਇਆ ਹੈ ਇਹ ਦੇਖੋ ਇਹ ਦੁਕਾਨਦਾਰ ਨੇ ਜੀ ਰਾਵਤ ਬੁੱਕਸਟੋਰ ਵਾਲਾ ਦੀਪਕ ਰਾਵਤ ਜੀ ਇਹ ਦੀਪਕ ਰਾਵਤ ਜੀ ਵੀ ਪਰੇਸ਼ਾਨ ਨੇ ਕਹਿੰਦੇ ਜੀ ਮੇਰੀ ਗਾਕੀ ਤੇ ਕਹਿੰਦੇ ਜੀ ਅਸਰ ਪੈ ਗਿਆ ਹੈ ਰਾਵਾ ਜੀ ਪੈ ਗਿਆ ਨਹੀਂ ਪਿਆ ਤੁਹਾਡੇ ਗਾਕੀ ਤੇ ਅਸਰ ਹਾਂ ਜੀ ਪੂਰਾ ਰਸਤਾ ਹੀ ਬਲੌਕ ਹੋ ਰਿਹਾ ਹੈ ਇਹ ਦੇਖੋ ਜੀ ਇਹ ਰਾਵਾ ਸਾਹਿਬ ਵੀ ਦੱਸਦੇ ਜੀ ਰਸਤਾ ਬਲੌਕ ਹੋ ਚੁੱਕਿਆ ਹੈ ਰਸਤਾ ਹੀ ਬਲੌਕ ਹੋ ਰਿਹਾ ਹੈ ਹੁਣ ਲੋਕਾਂ ਨੂੰ ਰੋਜ਼ਗਾਰ ਤੇ ਕੀ ਦੇਣਾ ਹੈ ਲੋਕਾਂ ਦੇ ਇਨਕਮ ਚ ਵਾਧਾ ਤੇ ਕੀ ਕਰਨਾ ਹੈ ਜਿਹੜੀ ਚੰਗੀ ਪਲੀ ਸੜਕ ਸੀ ਉਹ ਤੋੜ ਕੇ ਉਹ ਹੀ ਬੰਦ ਕਰਤਾ ਉਥੇ ਇੱਕ ਫਾਸਟ ਫੂਡ ਵੀ ਹੈਗਾ ਪਿੱਛੇ ਵਸ ਦੇਖੋ ਸ਼੍ਰੀ ਸ਼ਾਮ ਫਾਸਟ ਫੂਡ ਉਹ ਫਾਸਟ ਫੂਡ ਵੀ ਹੁਣ ਸਲੋ ਫੂਡ ਹੋ ਗਿਆ ਲੋਕ ਆਣਗੇ ਕਿਵੇਂ ਅੱਗੇ ਨਾ ਸਾਈਕਲ ਖੜੀ ਹੋਏਗਾ ਨਾ ਮੋਟਰਸਾਈਕਲ ਖੜਾ ਹੋਏਗਾ ਐਡੀ ਸਾਰੀ ਉੱਥੇ ਜੜੇ ਹੈ ਇਹਨਾਂ ਟਾਈਲਾਂ ਪਟਦੀਆਂ ਚਲੋ ਤੁਹਾਨੂੰ ਹੁਣ ਬਾਕੀ ਵੀ ਨਿਆਗਾਉਂਦਾ ਹਾਲ ਦਿਖਾਉਣਾ ਇਹ ਦੇਖੋ ਸੋਨੇ ਸੋਨੇ ਮਕਾਨ ਤੇ ਟੁੱਟੀਆਂ ਸੜਕਾਂ ਜੋ ਗਾਵਾਂ ਤਾਂ ਵੈਸ ਚੰਗੀਆਂ ਹੁੰਦੀਆਂ ਨੇ ਲੇਕਿਨ ਇੱਥੇ ਗਾਵਾਂ ਘੁੰਮਦੀਆਂ ਠੀਕ ਨਹੀਂ ਲੱਗਦੀਆਂ ਸਾਥੀਓ ਮੇਰੀ ਇਨਾ ਹੀ ਕਹਿਣਾ ਹੈ ਕਿ ਮੇਰੀ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪੂਰੇ ਪੰਜਾਬ ਦਾ ਕੀ ਵਿਕਾਸ ਕਰਨਾ ਹੈ ਪਰ ਆਪਣੇ ਘਰ ਤੋਂ 50 ਮੀਟਰ ਦੂਰ ਜਿਹੜਾ ਨਿਆਉਂ گاਉ ਹੈ ਉਹਦੀ ਸੇਧ ਲੈ ਲਓ ਉੱਥੇ ਜਾ ਕੇ ਚੀਜ਼ਾਂ ਨੂੰ ਠੀਕ ਕਰ ਲਓ ਤਾਂ ਕਿ ਉੱਥੇ ਦੇ ਲੋਕਾਂ ਦਾ ਜੀਵਨ ਸੁਖਾਲਾ ਹੋ ਜਾਏ ਬਹੁਤ ਧੰਨਵਾਦ